ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਤਪਾਲ ਦੇ ਭਾਪੇ ਦਾ ਨਾਂ ਤੁਹਾਨੂੰ ਪਤਾ ਹੈ? ਸੇਮਾ। ਪੂਰਾ ਨਾਂ ਤਰਸੇਮ ਸਿੰਘ ਤੇ ਮਾਤਾ ਦਾ ਨਾਂ ਬਲਵਿੰਦਰ ਕੌਰ। ਤਖੱਲਸ ਕੀ ਲੱਗਦਾ ਹੈ? ਰਾਜ ਮਾਤਾ। ਤੇ ਇੱਕ ਹੋਰ ਕੀ ਲੱਗਿਆ ਸੀ? ਖਾਲਸੇ ਦੀ ਮਾਤਾ। ਅੱਛਾ, ਜਿਹੜੀ ਖਾਲਸੇ ਦੀ ਮਾਤਾ ਹੈ ਨਾ, ਇਹਦਾ ਪਰਸ ਚੈੱਕ ਕਰਿਆ ਕਰੋ ਤੁਸੀਂ ਚੰਗੀ ਤਰ੍ਹਾਂ। ਚਲੋ ਉਸ ਪਾਸੇ ਨਾ ਜਾਈਏ, ਆਪਾਂ ਗੱਲ ਸ਼ੁਰੂ ਕਰਦੇ ਹਾਂ ਵੀ ਅੱਜ ਦੀ ਜਿਹੜੀ ਗੱਲਬਾਤ ਦਾ ਵਿਸ਼ਾ ਉਹ ਕੀ ਹੈ। ਪੋਸਟ ਪਾਈ, ਕਹਿੰਦੇ ਅੰਮ੍ਰਿਤਪਾਲ ਦੇ ਪਰਿਵਾਰ ਨੇ ਲਿਆ ਕਾਨੂੰਨ ਦਾ ਸਹਾਰਾ, ਹਾਈ ਕੋਰਟ ਵਿੱਚ ਗਏ ਨੇ, ਪਟੀਸ਼ਨ ਪਾਈ ਹੈ। ਉਹ ਜਿਹੜਾ ਇੱਕ ਵੱਡੀ ਪੱਗ ਵਾਲਾ ਖਾਰਾ, ਜਿਹਦਾ ਚੂਚੇ ਵਰਗਾ ਮੂੰਹ ਹੁੰਦਾ ਹੈ, ਤੇ ਕਈ ਵਾਰੀ ਇੱਥੇ ਥੁੱਕ ਵੀ ਲੱਗਿਆ ਹੁੰਦਾ ਮੂੰਹ ਤੇ, ਪਤਾ ਲੱਗਦਾ ਬੁਰਸ਼ ਕੀਤਾ ਨਹੀਂ ਇਹਨੇ, ਤੇ ਰਾਤ ਨੂੰ ਕੇਸ ਕੂਸ ਦੇਖ ਕੇ ਪਿਆ ਹੁੰਦਾ ਹੈ, ਨੀਂਦ ਆਈ ਨਹੀਂ, ਉਦਾਂ ਹੀ ਪੱਗ ਚੱਕ ਕੇ ਧਰ ਲੈਂਦੇ ਆ, ਸਿਰ ਤੇ ਮੂਹਰੇ ਆ ਜਾਂਦਾ। ਇੱਕ ਉਹ ਕਹਿੰਦੇ ਜੀ ਸਾਡੇ ਮੂਤਪਾਲ ਤੇ NSA ਤੁਸੀਂ ਕਿਉਂ ਵਧਾਈ ਹੈ, ਵੀ ਜਵਾਬ ਦਿਓ ਸਾਨੂੰ। ਹਾਈ ਕੋਰਟ ਨੂੰ ਇਹ ਅਪੀਲ ਕੀਤੀ ਹੈ। ਅੱਛਾ, ਗੱਲਬਾਤ ਪੂਰੀ ਕਰਾਂਗੇ, ਪਰ ਮੈਂ ਇੱਕ ਗੱਲ ਹੋਰ ਕਹਿਣੀ ਹੈ ਤਰਸੇਮ ਨੂੰ, ਮੂਤਪਾਲ ਦੇ ਭਾਪੇ ਨੂੰ ਜਾਂ ਖਾਰੇ ਵਕੀਲ ਨੂੰ, ਵੀ ਪਹਿਲਾਂ ਜਿਹੜਾ ਡਿਬਰੂਗੜ੍ਹ ਮੂਤਪਾਲ ਬੈਠਾ ਤੋਂ ਪੁੱਛ ਤਾਂ ਲਓ। ਉਹ ਤਾਂ ਕਹਿੰਦਾ ਸੀ ਸਾਨੂੰ ਕੁੱਤੇ ਨੇ ਵੱਢਿਆ ਸੀ ਕਾਨੂੰਨ ਨੂੰ ਮੰਨੀਏ। ਇਹ ਵੀਡੀਓ ਪਈਆਂ ਨੇ ਲੋਕਾਂ ਦੀਆਂ। ਇਹ ਉਹੀ ਕਾਨੂੰਨ ਹੈ ਜਿਹੜੇ ਕਾਨੂੰਨ ਦੇ ਅੰਡਰ ਕਹਿੰਦੇ ਹੋ ਵੀ NSA ਕਿਉਂ ਵਧਾਈ, ਜਵਾਬ ਦਿਓ। ਅੱਛਾ, ਇੱਕ ਗੱਲ ਹੋਰ ਸੁਣਿਓ, ਕੱਲ ਮੈਂ ਨਾ ਸਟੱਡੀ ਕੀਤੀ ਥੋੜੀ ਜਿਹੀ, ਜਿਹੜੇ ਹੁਣ ਜੱਜ ਸਾਹਿਬ ਲਾਏ ਨੇ ਨਾ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ, ਉਹ ਬੜੇ ਸਖਤ ਨੇ। ਜੇ ਬਾਰ-ਬਾਰ ਕਹੀ ਜਾਓਗੇ ਨਾ ਤਾਂ ਐ ਨਹੀਂ ਪਤਾ ਉਹ ਕੋਈ ਹੋਰ ਹੀ ਧਾਰਾ ਲਾ ਕੇ ਬਾਹਰ ਆਉਣ ਹੀ ਨਾ ਦੇਣ। ਇਹ ਚੇਤੇ ਰੱਖਿਓ ਗੱਲ। ਜਿਵੇਂ ਉਹ ਕਹਿੰਦੇ ਆ, ਥੋੜਾ ਖਾਂਦੀ ਬਹੁਤੇ ਤੋਂ ਵੀ ਜਾਂਦੀ। ਹੁਣ ਤਾਂ ਇਹ ਡਿਬਰੂਗੜ੍ਹ ਹੀ ਹੈ, ਐ ਨਹੀਂ ਪਤਾ ਆਂਡੇਮਾਨ ਤੇ ਜਾਂ ਉਹ ਕਾਲੇ ਪਾਣੀ ਜਿੱਥੇ ਕਿਸ਼ਨਾ ਭੇਜਿਆ ਸੀ ਮੌੜ, ਜਿਉਣੇ ਮੌੜ ਦਾ ਭਰਾ, ਉਹ ਜਿਵੇਂ ਗੁੱਗੂ ਗਿੱਲ ਕਹਿੰਦਾ ਹੁੰਦਾ ਹੈ, ਉੱਥੋਂ ਤਾਂ ਚਤਰਿਆ ਹੱਡੀਆਂ ਹੀ ਵਾਪਸ ਆਉਂਦੀਆਂ ਨੇ, ਬੰਦਾ ਨਹੀਂ। ਕਿਤੇ ਇਦਾਂ ਨਾ ਹੋਵੇ, ਸੰਭਲ ਜਾਓ, ਹਲੇ ਕੁਛ ਨਹੀਂ ਹੋਇਆ। ਚਲੋ, ਇਹ ਤਾਂ ਇਹਨਾਂ ਨੇ ਗੱਲ ਕੀਤੀ। ਹੁਣ ਮੈਂ ਆਪਣੀ ਗੱਲ ਕਰਨੀ ਹੈ। ਜਿਹੜੀਆਂ ਭੇਡਾਂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਗਰਮੀ ਬਾਹਲੀ ਹੈ, ਜਦੋਂ ਤੁਸੀਂ ਗੰਦਗੀ ਖਾਣੀ ਹੁੰਦੀ ਆ ਨਾ, ਪਾਣੀ ਪਹਿਲਾਂ ਹੀ ਕੋਲੇ ਰੱਖ ਲਿਓ। ਕਈ ਵਾਰੀ ਮਿਲਦਾ ਨਹੀਂ ਪਾਣੀ।
ਪ੍ਰੋਬਲਮ ਚੱਲ ਰਹੀ ਹੈ ਪਾਣੀ ਦੀ, ਪਹਿਲਾਂ ਲੀਟਰ ਭਰ ਲਿਆ ਕਰੋ ਇੱਕ ਅੱਧਾ, ਜਾਂ ਜਿਹੜੇ ਉਹ ਕੂੰਡੇ ਵੱਡੇ ਅਸੀਂ ਵੀ ਰੱਖੇ ਹੋਏ ਆ ਬਾਹਰ ਕੁੱਤਿਆਂ ਵਾਸਤੇ, ਉਹ ਭਰ ਕੇ ਰੱਖ ਲਿਆ ਕਰੋ ਦੋ ਚਾਰ ਪਹਿਲੀ, ਕਿਉਂ ਗੰਦਗੀ ਖਾ ਕੇ ਪਾਣੀ ਪੀਣਾ ਜ਼ਰੂਰੀ ਹੁੰਦਾ ਹੈ। ਮਤਲਬ ਜਦੋਂ ਵੀਡੀਓ ਸੁਣੋਗੇ ਤੁਸੀਂ ਗਾਲਾਂ ਗੂਲਾਂ ਕੱਢਣੀਆਂ ਨੇ, ਉਦੋਂ ਬਾਅਦ ਫਿਰ ਤੁਹਾਡਾ ਬੀਪੀ ਵਧੂਗਾ, ਫਿਰ ਪਾਣੀ ਪੀ ਕੇ ਠੀਕ ਆਉਂਦਾ। ਪਹਿਲੀ ਕੋਲੇ ਰੱਖ ਲਿਓ। ਅੱਛਾ, ਹੁਣ ਇਹਨਾਂ ਨੇ ਬਾਹਰ ਕਿਉਂ ਕਢਾਉਣਾ ਅੰਮ੍ਰਿਤਪਾਲ ਨੂੰ? ਕਿਉਂ ਕਹਿੰਦੇ ਵੀ NSA ਕਿਉਂ ਵਧਾਈ? ਮਤਲਬ ਵੀ 2027 ਦੀ ਇਲੈਕਸ਼ਨ ਹੋਣੀ ਹੈ ਤੇ ਉਹਦੇ ਵਿੱਚ ਵੀ ਅਸੀਂ ਲੁੱਟ ਖਸੁੱਟ ਕਿੱਦਾਂ ਕਰਨੀ ਹੈ। ਪਹਿਲਾਂ ਰਸੀਦਾਂ ਛਪਾਈਆਂ ਸੀ, ਪਰਚੀਆਂ ਕੱਟ ਕੇ ਭਰਤੀ ਕਰੀਏ। ਦੋ ਚਾਰ ਤਾਂ ਭੱਜ ਗਈਆਂ ਭੇਡਾਂ। ਆਹ ਜਿਹੜੇ ਕਹਿੰਦੇ ਸੀ ਭਈਏ ਝੋਨਾ ਲਾਉਂਦੇ ਨੇ ਤਾਂ ਝਾੜ ਘਟਦਾ, ਉਹ ਤਾਂ ਭੱਜ ਗਏ ਦੋ ਚਾਰ। ਆਹ ਦੋ ਚਾਰ ਕੁ ਰਹਿ ਗਏ, ਭੱਜ ਜਾਣਗੇ। ਤਲਵਾੜੇ ਵਰਗੇ ਪਹਿਲੀ ਵਿਰੋਧ ਵਿੱਚ ਨੇ। ਆ ਕੁਝ ਕਹਿੰਦੇ ਸਾਨੂੰ ਖਤਰਾ ਹੈ, ਸਿਕਿਉਰਿਟੀ ਦਿਓ, ਕੁਛ ਉਹ ਪਾਸੇ ਹੋ ਗਏ। ਤੇ ਹੁਣ ਇਹ ਰਹਿੰਦੇ ਆ ਥੋੜੇ ਜਿਹੇ। ਹੁਣ ਇਹਨੂੰ ਇਦਾਂ ਲੱਗਿਆ ਪਿਆ ਵੀ ਹੁਣ ਕੋਈ ਸੱਪ ਨਵਾਂ ਕੱਢੀਏ ਵੀ ਜਿਹੜੇ ਪੈਸੇ ਧੜਾ ਧੜ ਡਿੱਗਣ। ਅੱਛਾ, ਇੱਕ ਗੱਲ ਹੋਰ ਚੇਤੇ ਆ ਗਈ ਮੈਨੂੰ। ਖੰਡੇ ਦੀ ਮਾਂ ਕਹਿੰਦੀ, ਅਵਤਾਰ ਖੰਡੇ ਦੀ, ਕਹਿੰਦੀ ਸਾਡੇ ਪੁੱਤ, ਜਾਣੀ ਕਿ ਮੇਰੇ ਪੁੱਤ ਅਵਤਾਰ ਖੰਡੇ ਨੇ 35 ਲੱਖ ਰੁਪਈਆ ਭੇਜਿਆ ਸੀ ਅੰਮ੍ਰਿਤਪਾਲ ਦੀ ਪਾਰਟੀ ਲਈ। ਹੁਣ ਉਹ ਵੀ ਦੱਸੋ ਬਈ, ਉਹਦੇ ਵਿੱਚੋਂ ਅੱਧੇ ਤਾਂ ਰਾਜ ਮਾਤਾ ਕੋਲੇ ਹੋਣਗੇ, 35 ਲੱਖ ਹੈ, ਤਿੰਨ ਥਾਈਂ ਵੰਡ ਲਓ। 10 ਲੱਖ ਰੁਪਈਆ ਹੋਊਗਾ ਸੇਮੇ ਕੋਲੇ, ਮੂਤਪਾਲ ਦੇ ਭਾਪੇ ਕੋਲੇ, ਤੇ 10 ਲੱਖ ਰਾਜ ਮਾਤਾ ਕੋਲੇ ਹੋਊਗਾ, ਤੇ 10 ਲੱਖ ਖਾਰੇ ਵਕੀਲ ਕੋਲੇ ਹੋਊ, 5 ਲੱਖ ਹੈਪੀ ਕੋਲੇ ਹੋਊ। ਉਹਨੇ ਵੀ ਸਿਗਰਟਾਂ ਪੀਣੀਆਂ ਹੁੰਦੀਆਂ, ਫਿਰ ਪੂਰੇ ਕਿੱਥੋਂ ਕਰੂ ਅਗਲਾ? ਆਈਸ ਡਰੱਗ ਮਹਿੰਗੀ ਆ ਉਹ, ਉਹ ਪੀਣੀ ਹੁੰਦੀ ਹੈ। 35 ਲੱਖ ਰੁਪਈਆ ਉਹਦੀ ਮਾਂ ਕਹਿੰਦੀ ਭੇਜਿਆ, ਕਹਿੰਦੀ ਅਵਤਾਰ ਸਿੰਘ ਖੰਡੇ ਦੀ ਕਹਿੰਦੀ, ਤੇ ਉਹ ਹਿਸਾਬ ਵੀ ਦਿਓ ਹੁਣ। ਚਲੋ ਕੋਈ ਨਹੀਂ, 35 ਲੱਖ ਕਿੰਨਾ ਕੁ ਹੁੰਦਾ, ਖਾ ਲਿਆ ਹੋਣਾ ਅਗਲਿਆਂ ਨੇ, ਉਹ ਤਾਂ ਹਾਜ਼ਮ ਹੋ ਗਿਆ ਹੋਣਾ। ਹੁਣ ਹਾਈ ਕੋਰਟ ਨੂੰ ਕਹਿੰਦੇ ਦੁਬਾਰਾ ਚੈਲੰਜ ਕੀਤਾ ਵੀ ਅੰਮ੍ਰਿਤਪਾਲ ਦੀ NSA ਕਿਉਂ ਵਧਾਈ। ਮੈਂ ਗੱਲ ਬਹੁਤੀ ਲੰਬੀ ਚੌੜੀ ਨਹੀਂ ਕਰਦਾ, ਮੈਂ ਤਾਂ ਇੰਨੀ ਗੱਲ ਕਰਨੀ, ਇੱਕ ਤਾਂ ਖਾਰੇ ਵਕੀਲ ਨੂੰ ਪਹਿਲਾਂ ਤੁਹਾਨੂੰ ਬੇਨਤੀ ਹੈ ਵੀ ਭਰਾਵਾ, ਬੁਰਸ਼ ਕਰਕੇ ਮੂੰਹ ਧੋ ਲਿਆ ਕਰ, ਪੱਗ ਵਾਲੀ ਜਿਹੜੀ 50 ਉਹ ਵਧੀਆ ਬਣਾ ਕੇ ਬੰਨ੍ਹ ਲਿਆ ਕਰ, ਬੁਰੀ ਲੱਗਦੀ ਹੈ। ਤੇ ਪੱਗ ਛੋਟੀ ਕਰ ਲਿਆ ਕਰ ਥੋੜੀ ਜਿਹੀ, ਸੁਰਤ ਆ ਜੇ। ਸਿਰ ਛੋਟਾ, ਪੱਗ ਵੱਡੀ ਹੁੰਦੀ ਹੈ, ਇੱਕ ਮੂੰਹ ਉਦਾਂ ਦਾ। ਆ ਜਿਹੜੇ ਚੂਚੇ ਰੱਖੇ ਹੁੰਦੇ ਨੇ ਨਾ, ਇਹਨਾਂ ਦੇ ਨਹੁੰ ਤੇ ਚੁੰਝਾਂ ਕੱਟਣੀਆਂ ਪੈਂਦੀਆਂ, ਜਿਹੜੇ ਮੁਰਗੀ ਫਾਰਮ ਵਾਲੇ ਉਹ ਕੱਟਦੇ ਆ। ਤੇ ਤੁਸੀਂ ਵੀ ਮਾੜਾ ਮੋਟਾ ਦਾੜ੍ਹੀ ਦੂੜੀ ਸੈੱਟ ਕਰ ਲਿਆ ਕਰੋ। ਤੇ ਇਹ ਬੇਨਤੀ ਮੈਂ ਤਾਂ ਕੀਤੀ ਹੈ ਵੀ ਜੇ ਤੁਸੀਂ ਕਾਨੂੰਨ ਦਾ ਸਹਾਰਾ ਲਿਆ ਹੈ, ਪਹਿਲਾਂ ਇੱਕ ਸਟੇਟਮੈਂਟ ਤਾਂ ਦਿਓ ਵੀ ਸਾਡਾ ਮੂਤਪਾਲ ਤਾਂ ਕਾਨੂੰਨ ਨੂੰ ਮੰਨਦਾ ਨਹੀਂ ਸੀ, ਵੀ ਸਾਡਾ ਮੂਤਪਾਲ ਤਾਂ ਇਹ ਕਹਿੰਦਾ ਸੀ ਵੀ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਨਹੀਂ। ਉਹ ਵੀ ਦੱਸੋ ਲੋਕਾਂ ਨੂੰ। ਅੱਛਾ, ਜਿਹੜੇ ਜੱਜ ਸਾਹਿਬ ਬੈਠੇ ਨੇ, ਪਤਾ ਉਹਨਾਂ ਨੂੰ ਵੀ ਹੈ ਵੀ ਇਹ ਨਾ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਆਉਂਦੇ ਆ ਇੱਥੇ, ਵੀ ਛੱਡਣਾ ਤਾਂ ਹੈ ਨਹੀਂ ਉਹਨਾਂ ਨੇ। ਅਗਲੇ ਕਿਉਂ ਛੱਡਣਗੇ? ਅਗਲੇ ਨੇ ਤਾਂ ਨਾ ਜਿਹੜੀ ਪੁਲਿਸ ਕੋਲੇ ਬੇੜੀਆਂ ਵਾਲੀ ਹੱਥਕੜੀ ਜਿਹੀ ਨਹੀਂ ਹੁੰਦੀ, ਉਹ ਲੱਤਾਂ 'ਚ ਪਾਤੀ ਇੱਕ, ਇੱਕ ਬਾਂਹ 'ਚ ਪਾਈ ਹੈ, ਸ਼ਾਇਦ ਲੱਕ 'ਚ ਵੀ ਪਾਈ ਹੋਵੇ। ਉਹ ਲਾ ਕੇ ਨਾ ਜਿੰਦੇ ਚਾਬੀਆਂ ਗਵਾ ਹੀ ਦਿੱਤੀਆਂ ਉਹਨਾਂ ਨੇ ਵੀ ਲੱਭਣ ਹੀ ਨਾ ਮੁੜ ਕੇ। ਤੇ ਕਦੋਂ ਬਾਹਰ ਨਿਕਲਣਾ? ਜਦੋਂ ਜਰ ਜੁਰ ਲਾ ਕੇ ਉਹ ਹੱਥਕੜੀਆਂ ਆਪੇ ਟੁੱਟਣਗੀਆਂ। ਜਦੋਂ ਹੱਥਕੜੀਆਂ ਆਪੇ ਟੁੱਟਣਗੀਆਂ, ਉਦੋਂ ਨੂੰ ਉਹ ਜਿਵੇਂ ਕਹਿੰਦੇ ਸੀ ਰਾਮ ਨਾਮ ਸੱਤ ਹੈ, ਇੱਕ ਪਿੱਛੇ ਜਾਂਦਾ ਸੀ, ਉਹ ਕਹਿੰਦਾ ਮੁਰਦੇ ਸਮੇਤ ਅੱਠ ਹੈ, ਉਹਨੇ ਇਦਾਂ ਕਹਿਤਾ। ਇਹ ਗੱਲਾਂ ਤੁਹਾਡੀਆਂ ਨੇ, ਮੈਂ ਆਪਣੇ ਕੋਲੋਂ ਕੁਝ ਨਹੀਂ ਕਿਹਾ। ਤੁਸੀਂ ਕਹਿੰਦੇ ਸੀ ਨਾ ਕਿ ਮੱਸਿਆ ਲੱਗਣੋਂ ਹਟ ਜੂਗੀ, ਹੁਣ ਜੱਲੂਪੁਰ ਖੇੜੇ ਲੱਗਦੀ ਆ ਮੱਛਿਆ? ਨਹੀਂ ਨਹੀਂ, ਮੱਸਿਆ, ਮੱਛਿਆ ਸੱਸੇ ਨਾਲ ਪੈਂਦੀ ਹੈ, ਮੱਸਿਆ ਲੱਗਦੀ ਹੈ ਹੁਣ? ਨਾ ਨਾ, ਹੁਣ ਕਿੱਥੇ ਲੱਗਦੀ ਹੈ? ਹੁਣ ਤਾਂ ਹੈਪੀ ਵੀ ਘਰੇ ਬੈਠਾ ਹੈ, ਗਾਤਰਾ ਵੀ ਹੈ ਨਹੀਂ, ਕਛਹਿਰਾ ਵੀ ਚੈੱਕ ਕਰਨਾ ਸੀ। ਇਹ ਜਿੰਨਾ ਵੀ ਤੁਸੀਂ ਜਲੂਸ ਕਢਾਓਗੇ ਨਾ ਕੌਮ ਦਾ, ਕਿਸੇ ਦਾ ਕੁਛ ਨਹੀਂ ਹੋਣਾ, ਛਿੱਤਰ ਤੁਹਾਡੇ ਹੀ ਪੈਣੇ ਆ। ਚਲੋ, ਇੰਨਾ ਹੀ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।